ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਬਾਈ ਫਿਰ ਪੁੱਜ ਚੁੱਕੇ ਆ ਰਾਣੇ ਹੋਣਾਂ ਕੋਲ, ਪਿੰਡ ਤੇਜਾ ਵੀਲਾ, ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ, ਤਹਿਸੀਲ ਬਟਾਲਾ। ਕੈਮਰਾ ਘੁਮਾਉਣ ਵਾਲੇ ਵੇਖੋ, ਏਦਾਂ ਬੜੀਆਂ ਕੁਆਲਿਟੀ ਵਾਲੀ ਵੈੜਾਂ ਕੱਢ ਕੇ ਲੈ ਕੇ ਆਂਦੀਆਂ, ਚੰਗੇ ਰਿਕਾਰਡ ਵਾਲੀਆਂ।
ਇੱਧਰ ਨੂੰ ਮਾਰ।
ਇੱਧਰ ਵੀ ਵਿਖਾਓ ਕਰਾਂ ਦੀ ਤੇ ਵੀਡੀਓ ਐਂਡ ਤੱਕ ਦੇਖਿਆ ਕਰੋ। ਚਲੋ ਕਈ ਵਾਰੀ ਤੁਹਾਡੇ ਮਤਲਬ ਕੋਈ ਚੀਜ਼ ਹੁੰਦੀ ਆ ਸਸਤੇ ਭਾਅ ਲਈ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਤਾਂ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ? ਵਧੀਆ, ਕਿਰਪਾ ਮਹਾਰਾਜ ਜੀ। ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾ ਨੂੰ ਸਤਿ ਸ਼੍ਰੀ ਅਕਾਲ ਜੀ।
ਆਦਾ ਉਸਤਾਦਾਂ ਰਿਕਾਰਡ ਬੰਨੇ ਬੇ ਹੈ, ਵਾਕਈ ਡਾਇਮੰਡ ਪੀਸ ਹੈ ਨਾ।
ਵਧੀਆ ਆ ਸੰਦੀਪ ਜੀ, ਬੜੇ ਬੜੇ ਡਾਇਮੰਡ ਪੀਸ ਆਏ ਆ। 40 42 42 ਕਿਲੋ ਵਾਲੀਆਂ ਵੈੜਾਂ ਵੱਡੀਆਂ ਆਈਆਂ ਹੈਂ।
ਵਾਹ ਜੀ ਵਾਹ, ਠੀਕ ਹੈ ਫਿਰ।
ਅਸਲ ਇਹ ਅੱਜ ਹੀ ਸਵੇਰੇ ਮਨੇਰੇ ਸੂਈ ਸੰਦੀਪ ਸਿੰਘ, ਬੱਚਾ ਵਾ
ਅੱਜ ਹੀ ਸੂਈ ਜੀ? ਵੱਛੀ ਵੱਛੀ ਹੈਗੀ, ਵੱਛਾ ਆ ਗਿਆ। ਤੇ ਵੈੜ ਚੈੱਕ ਕਰਾਓ ਮਣਾ, ਥਣ ਲੇਵਾ ਚੰਗੀ ਤਰ੍ਹਾਂ ਵਿਖਾਓ।
ਸੰਦੀਪ ਸਿੰਘ, ਫੇਸ ਕੁਆਲਿਟੀ ਵਿਖਾ ਬੱਚੀ, ਬਹੁਤ ਵੱਡੀਆਂ ਜਿਹਨੂੰ ਕਹੀਦਾ 40 45 45 ਕਿਲੋ ਵਾਲੀਆਂ ਵੈੜਾਂ।
ਆਹ ਦੇਖੋ ਫੇਸ ਦੱਸੋ, ਇਹੋ ਜਿਹੇ ਗਾਵਾਂ ਨੇ ਦੁੱਧ ਨਾ ਕੀਤਾ ਫਿਰ ਕਿਹੜੀਆਂ ਕਰਨਗੀਆਂ? ਮਾੜਾ ਨੀਵਾਂ ਕਰ। ਠੀਕ ਹੈ ਫਿਰ, ਥੋੜਾ ਵਧਾ ਲਾ ਰੁੱਧ। ਸਰਪੰਚ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਭਾਈ, ਚੜ੍ਹਦੀ ਕਲਾ ਬਾਬੇ ਦੀ ਕਿਰਪਾ। ਬਹੁਤ
ਬਾਈ ਜੀ ਚਵਾਜ ਪਸਮਾ ਆਇਆ ਵਧੀਆ, ਬਸ ਠੀਕ ਆ।
ਬਿਲਕੁਲ ਓਕੇ ਓਕੇ ਸੰਦੀਪ ਸਿੰਘ,
ਹਾਂਜੀ ਹਾਂ,
ਥਣ ਤੁਹਾਨੂੰ ਬਹੁਤ ਪਿਆਰਾ ਲੱਗਾ ਵੱਛੀ ਨੂੰ।
ਨਹੀਂ ਠੀਕ ਹੈ ਫਿਰ। ਇਹੋ ਜਿਹੇ ਹੁਣ ਹੁਣ ਦੱਸੋ ਇਹਨੇ ਡਰਮ ਭਰਨੇ ਆ ਕਿ ਨਹੀਂ?
ਭਰਨੇ ਭਰਨੇ ਸੰਦੀਪ ਸਿੰਘ, ਇਹਨਾਂ ਨੇ ਡਰਮ ਭਰਨੇ, ਕਿੰਨਾ ਭਰਨੇ ਹੈਂ?
ਹਨਾ ਜੀ? ਹਾਂ, ਗਾਂ ਪੈਸੇ ਲੈ ਕੇ ਦੁੱਖ ਨਹੀਂ ਕਿਸੇ ਨੂੰ ਕਿ ਨਹੀਂ?
ਦੋ ਦਿਨ ਹੀ। ਬਹੁਤ ਸੋਹਣਾ ਰੰਗ ਪ੍ਰਿੰਟ ਪ੍ਰਿੰਟ ਸਫਾਈਆਂ ਬੜੀਆਂ ਵੱਛੀ ਦੀਆਂ।
ਹਾਂਜੀ ਬਾਈ ਜੀ ਫਿਰ ਬੋਲੋ।
ਸੰਦੀਪ ਸਿੰਘ, ਵੱਛੀ ਦੇ ਆਪਣਾ 1.5 ਲੱਖ ਦਾ ਹੱਕ ਰੱਖਦੀ ਆ।
ਹਾਂਜੀ,
ਇਹ ਨਵੇਂ ਸਾਲ ਦੀਆਂ ਆਫਰਾਂ ਹੀ ਆ, ਭਾਅ ਨਾ ਦੇ ਦੇਣੀ, 1.20 ਦੇ ਦਾਂਗੇ ਵੱਛੀ।
1,20,000 ਦੀ ਚੱਲਣ ਦੋ ਕਰਾਂ ਦੀ,
20,000 ਦੀ ਵੱਛੀ ਮਿਲਦੀ ਨਹੀਂ ਏਡੀ ਸਾਫ ਸੁਥਰੀ ਦੁੱਧ ਵਾਲੀ।
1,20,000 ਦੀ। ਚਲੋ ਇਹ ਫਿਕਸ ਰੇਟ ਹੀ ਹੈ ਜੀ, ਛੋਟ ਛਾੜੀ ਕਰਨਗੇ ਮਾੜੀ ਮੋਟੀ।
ਨਹੀਂ ਨਹੀਂ, ਛੋਟ ਛਾਟ ਨਹੀਂ ਹੁੰਦੀ ਸੰਦੀਪ ਸਿੰਘ, ਆਪਣੀ ਹਰ ਰੋਜ਼ ਹੱਥ ਜੋੜ ਕੇ ਬੇਨਤੀ ਕਰਨੇ ਵੀ ਆਪਣਾ ਕੋਈ ਥੋੜਾ ਬਹੁਤਾ ਮਾਨਤਾ ਹੋ ਜਾਏ।
ਆਹ ਵੀ ਦਿਖਾਓ ਕਰਾਂ ਦੀ। ਇਹ ਵੀ ਅੱਜ ਹੀ ਸੂਈ ਆ।
ਇਹ ਵੀ ਸੰਦੀਪ ਸਿੰਘ ਅੱਜ ਮਨੇਰੇ ਸੂਈ ਆ, ਬਹੁਤ ਪਿਆਰਾ ਥਣ ਥੁਣ।
ਲਓ ਜੀ, ਤਾਜ਼ੀਆਂ ਬਿਲਕੁਲ ਵਹਿੜਾ, ਆਦਾ ਕੁਆਲਿਟੀ ਆ ਪੂਰੀ ਰਾਜੀ ਬਾਜੀ।
ਹਾਂ, ਫੇਸ ਕੁਆਲਿਟੀ ਵਿਖਾ ਵੱਛੀ ਦੀ।
ਦਿਖਾਓ ਫੇਸ ਕੁਆਲਿਟੀ ਦਿਖਾਓ,
ਆਹ ਬੋਦੀ ਬੱਦੀ ਵਾਲੀਆਂ ਵੈੜਾਂ, ਆਹ ਬਾਡੀ ਢਾਂਚੇ ਬਹੁਤ ਸੋਹਣੇ, ਬਾਡੀ ਸਟਰਕਚਰ ਬਹੁਤ ਸਿੱਧੀਆਂ ਸਿੱਧੀਆਂ ਵੈੜਾਂ।
ਤੋਰੋ ਕਰਾਂ ਦੇ ਐਂਡ ਐਂਡ ਪੂਰੀ ਹੈ ਨਾ ਬਾਈ ਜੀ?
ਹਾਂ, ਬਹੁਤ ਸਫਾਈਆਂ ਲੱਗੀਆਂ ਵੱਛੀਆਂ ਨੂੰ।
ਨਹੀਂ ਠੀਕ ਆ।
ਬੜੇ ਮੱਕਿਆਂ ਪੈ ਜਾੜੀ, ਮੱਕਿਆਂ ਪੈ ਜਾਂਦੀ ਆ।
ਹਾਂਜੀ ਆ ਬਸ ਬਸ ਜੀ ਬਸ। ਸਾਨੂੰ ਤਾਂ ਮਿਹਨਤ ਲੱਗਦੀ ਹੈ ਕਿ ਨਹੀਂ ਜੀ? ਹੁਣ ਇਹ ਕਿਹੜਾ ਘਰੇ ਬੈਠੇ ਆ ਕਿ ਪਤਾ ਨਹੀਂ ਕਿੰਨਾ ਕੁ ਇਲਾਕਾ ਗਾਹਿਆ ਹੋਣਾ ਤੁਸੀਂ ਜਾ ਕੇ ਫਿਰ।
ਸੰਦੀਪ ਦਾ ਇਹੋ ਜਿਹੇ ਬ੍ਰਾਂਡ ਕੋ ਦੋ ਜ਼ਿਲ੍ਹੇ ਫਿਰ ਕੇ ਮਿਲਦੇ ਆ ਤੇ ਐਵੇਂ ਥੋੜਾ ਮਿਲ ਜਾਂਦੀਆਂ ਗਾਵਾਂ ਇਹੋ ਜਿਹੀਆਂ।
ਹਾਂ, ਇਹ ਨਹੀਂ ਮਿਲਦੇ ਜੀ ਹੁਣ। ਹਾਂ ਚਲੋ ਬਸ ਜੀ ਬਸ ਬਸ, ਠੀਕ ਹੈ ਜੀ ਫਿਰ। ਤੇ ਬਾਈ ਜੀ ਫਿਰ ਮਾੜਾ ਅੱਗੋਂ ਪਿੱਛੇ ਦਿਖਾ ਦਿਓ ਮਾੜਾ ਜਿਹਾ ਲੇਵਲ ਐ, ਚੰਗੇ ਥਣ ਥੁਣ ਦਿਖਾ ਦਿਓ। ਹਾਂਜੀ ਬਾਈ ਜੀ,
ਇਹ ਵੀ ਆਪਣਾ ਸੰਦੀਪ ਸਿੰਘ ਵੱਛੀ ਦੇ ਵੀ ਭਾਅ ਇੰਨਾ ਹੀ 1.5 ਲੱਖ ਦਾ ਕਰੀਏ, 1.15 ਹੀ ਦੇ ਦਾਂਗੇ ਵੱਛੀ।
ਲਓ ਜੀ 1,15,000 ਦੀ।
15,000 ਦੀ ਵੱਛੀ ਮਿਲਦੀ ਨਹੀਂ, ਬਹੁਤ ਸਾਫ ਸੂਆ ਵੈੜ ਆ।
ਚਲੋ ਜਾਣ ਦਿਓ ਕਰਾਂ ਦੇ।
ਮਾੜੀਆਂ ਮੋਟੀਆਂ ਭਲਾ ਭਲਾ ਹੋਣਗੀਆਂ, ਕੋਈ ਮੇਰਾ ਵੀਰ ਭਰਾ ਇਹ ਨਾ ਸੋਚੇ ਕਿ ਪਾਸਾ ਪੂਸਾ।
ਹਾਂਜੀ ਹਾਂਜੀ
ਅੱਜ ਤਾਜ਼ੀ ਸੂਈ, ਅੱਜ ਮਾੜੀ ਮੋਟੀ ਇੰਨੀ ਵੀ ਭਲ ਹੁੰਦੀ ਆ।
ਠੀਕ ਹੈ, ਬਿਲਕੁਲ ਬਿਲਕੁਲ। ਆਹ ਹੈਗੀ ਗੱਭਣ, ਮੈਂ ਨਾ ਪਹਿਲਾ ਸੂਆ ਜੀ, ਦੂਜਾ ਸੂਆ।
ਵੀ ਸੰਦੀਪ ਸਿੰਘ ਗੱਭਣ ਇਹਦੇ ਨਾ ਆਪਣਾ 5-6 ਤਰੀਕ ਨੂੰ ਦਿਨ ਪੂਰੇ ਆ। ਨਹੀਂ, ਦੂਜਾ ਸੂਆ ਸੰਦੀਪ ਸਿੰਘ, ਇਹਦਾ ਵੱਛੀ ਦਾ 30 32 ਕਿਲੋ ਦਾ ਰਿਕਾਰਡ ਆ।
ਤੇ ਵੈੜ ਵੇਖੋ ਕਿੱਡੀ ਕੁਆਲਿਟੀ ਵਾਲਾ, ਹੱਥ ਤਿਲਕਦਾ ਵੇਖੋ। ਆਹ ਹੁਣ ਫੇਸ ਕੁਆਲਿਟੀ ਦਿਖਾਓ ਮਾੜਾ ਜਿਹਾ।
ਆ ਫੇਸ ਕੁਆਲਿਟੀ ਵਿਖਾਵੇ,
ਆਹ ਦੇਖੋ ਦੇਖੋ, ਇਹ ਸ਼ੌਕੀਆ ਵੀ ਹੈ ਜੀ, ਇਹ ਸ਼ੌਕ ਪੀਸ ਹੈ ਨਾ ਜੀ, ਸ਼ੌਕ ਨਾਲ ਰੱਖਣ ਵਾਲਾ ਪੀਸ ਹੈ ਇਹ।
ਇਹ ਬੱਬਰ ਸ਼ੇਰ ਆ ਜੋ ਡਰਦੀ ਥੋੜੀ। ਇਹ ਪਿੱਛੋਂ ਪਿੱਛੇ ਹੋ ਜਾਓ ਤੁਸੀਂ।
ਠੰਡੀ ਸੰਦੀਪ ਸਿੰਘ ਬੰਦਾ ਸੁਨਿਆਰ ਆਇਆ ਕੋਈ ਠੰਡੀ ਇਕੱਲੀ ਵੈੜ ਸੁਨਿਆਰ ਆ, ਧਿਆਨ ਪਰੋਂ ਲਈ ਬਾਬਾ ਲਾਲ ਜੀ ਦੇ ਮੰਦਿਰ ਲਾਗੋਂ।
ਹਾਂਜੀ ਹਾਂ, ਦੇਖੀ ਦੇਖੀ। ਅੱਛਾ ਠੀਕ ਹੈ, ਅੱਛਾ ਅੱਛਾ ਠੀਕ ਆ।
ਹਾਂ,
ਤਾਂ ਸੰਭਾਲ ਵੇਖ ਲਓ ਬਾਈ ਜੀ ਕਿੰਨੀ ਕੀਤੀ ਹੈ ਨਾ।
ਬਹੁਤ ਸੋਹਣਾ ਬਾਡੀ ਸਟਰਕਚਰ ਵੇਖ ਸੰਦੀਪ ਸਿੰਘ, ਮੈਂ ਸਿਰ
ਬਹੁਤ ਇੱਕ ਬੰਦਾ ਰੱਖਿਆ ਸੀ ਪੂਰਾ ਸਾਹਮਣੇ
ਮੈਂ ਲੈ ਜੂ ਬਾਈ ਜੀ, ਦੱਸ ਦੇਣਾ ਜੀ,
ਸਿਰ ਆਉਂਦੀ ਨਹੀਂ ਮੇਰੇ।
ਲੈ ਜੂ।
ਆਰਾਮ ਨਾਲ ਲੈ ਜਾਣਾ ਜੇ, ਬੈਠ ਨੇ ਬਣਨਾ ਜੀ। ਠੀਕ ਹੈ ਜੀ ਫਿਰ।
ਨਾਲੇ ਚੱਲ ਕੇ ਚੱਲ।
ਚੋਕਰ ਨਹੀਂ ਪਲੀ ਹੈ ਕਿ ਨਹੀਂ ਜੀ?
ਬਹੁਤ ਵੱਡੀ ਵੈੜ ਸੰਦੀਪ ਸਿੰਘ,
ਮੈਂ ਤੇ ਫਰੂਟਾਂ ਵਾਲਾ ਬਣੀ ਨਿੱਕੀ
ਹੈਂ?
ਵੈੜਾਂ ਤਿੰਨੇ 40 45 45 ਕਿਲੋ ਦੁੱਧ ਭਰਨਗੀਆਂ।
ਹਾਂ ਜੀ ਹਾਂ, ਕੋਈ ਇਹੋ ਜਿਹੀ ਗਾਂ ਤੁਹਾਨੂੰ ਪਤਾ ਹੁਣ ਕਿੰਨੂੰ ਕਿੰਨੂੰ ਵਾਧੂ ਸੁੱਟਦੇ ਆ। ਹਾਂਜੀ
ਇਹ ਵੀ ਆਪਣਾ ਸੰਦੀਪ ਸਿੰਘ ਅੱਜ ਤਿਆਰ ਹੋਏ ਤੇ ਵੱਛੀ ਦੋ ਤੋਂ ਬਾਹਰ ਵਿਕਦੀ ਆ।
ਹਾਂਜੀ, 1.25 ਲੱਖ ਰੁਪਏ ਦੀ।
ਅੱਜ ਭਾਅ 1.25 ਲੱਖ ਹੀ ਦੇ ਦਾਂਗੇ ਵੈੜ, ਪੂਰੇ 1.25 ਦੇਵਾਂਗੇ ਵੱਛੀ।
ਚਲੋ 1,25,000 ਦੀ ਮਿਲਣੀ ਹੈ ਜੀ ਵੈੜ ਇਹ।
ਮਿਲਣੀ ਮਿਲਣੀ, ਬਹੁਤ ਸਾਫ਼ ਠੰਡੀ ਸੀ, ਥਣ ਤੁਹਾਨੂੰ ਬਹੁਤ ਪਿਆਰਾ ਲੱਗਾ, ਸਫਾਈਆਂ ਸਫਾਈਆਂ।
ਠੀਕ ਆ। ਤੇ ਆਹ ਬਾਈ ਜੀ ਫਿਰ?
ਇਹਨੂੰ ਸੰਦੀਪ ਸਿੰਘ ਦੂਜਾ ਹੀ ਦੇਣਾ ਸੂਈ ਨੂੰ, ਦੂਜਾ ਤੀਜਾ ਦਿਨ। ਇਹ ਮੰਨ ਲਓ 20 ਕਿਲੋ ਬੌਲੇ ਤੋਂ ਸਟਾਰਟ ਹੈ ਵੱਛੀ,
ਹਾਂਜੀ, 20 ਕਿਲੋ ਇਸ ਟਾਈਮ ਬੋਲੋ ਸਟਾਰਟ ਆ।
ਸਟਾਰਟ ਹੈ। ਬਹੁਤ ਚੰਗੀ ਵੱਛੀ ਹੈ ਵੀ, 25 26 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਲਓ ਜੀ, ਇਹ ਵੀ ਦਿਖਾਓ, ਥਣ ਤੁਹਾਨੂੰ ਵਿਖਾਓ ਕਰਾਂ ਦੀ। ਵੈੜ ਵੀ ਬਹੁਤ ਸਾਰੀਆਂ ਇੱਕ ਇੱਕ ਟੌਪ ਦੀਆਂ ਵੈੜਾਂ ਆ। ਦੇਖੋ, ਕਰੋ ਚੈੱਕ।
ਫੇਸ ਕੁਆਲਿਟੀ
ਲਓ ਜੀ, ਦਿਖਾਓ ਕਰਾਂ ਦੀ। ਨਹੀਂ ਠੀਕ ਹੈ ਬਾਈ ਜੀ, ਫਿਰ ਪਤਾ ਲੱਗਦਾ ਫਿਰ ਕਿ ਨਹੀਂ ਜੀ?
ਸੰਦੀਪ ਸਿੰਘ, ਚੰਗੀ ਚੀਜ਼ ਆਪ ਰੂਹ ਖੁਸ਼ ਕਰਦੀਆਂ ਵੈੜਾਂ ਵੇਖ ਕੇ ਤੇ ਉਹ ਰੂਹ ਖੁਸ਼ ਕਰਦੀਆਂ ਵੈੜਾਂ ਦੁੱਧ ਵਾਲੀਆਂ।
ਹਾਂਜੀ, ਬਸ ਬਸ ਜੀ ਬਸ।
ਉਹ ਭੈਣ ਭਰਾ ਲਊ ਵੀ ਯਾਦ ਕਰੂ। ਠੀਕ।
ਕਿੰਨਾ ਬਾਜੀ ਕਰ ਦੂ ਦੁੱਧ ਇਹ?
ਦੁੱਧ ਸੀ 27 28 ਕਿਲੋ ਦੇ ਦੂਗੀ ਆਰਾਮ ਨਾਲ, 20 ਕਿਲੋ ਬੌਲੇ ਤੋਂ ਸਟਾਰਟ ਹੈ ਵੱਛੀ।
27 28 ਕਿਲੋ। ਠੀਕ ਆ। ਹਾਂਜੀ ਫਿਰ
ਇਹਦੀ ਆਪਣਾ ਸੰਦੀਪ ਸਿੰਘ 90,000 ਚੋਂ 1000 ਛੋਟ ਕਰ ਦਾਂਗੇ, 99,000 ਦੇ ਦਾਂਗੇ, ਮੁੱਲ ਜੋ ਮਰਜ਼ੀ ਹੋਵੇ।
ਚਲੋ 99,000 ਦੀ ਬਸ ਠੀਕ ਆ। ਇੱਧਰ ਲਿਆਓ ਜੀ ਹੁਣ, ਆਹ ਦਿਖਾਓ ਕਰਨ ਦੇ। ਭਾਜੀ ਇਹਦੇ ਥੱਲੇ ਦੁੱਧ ਕਿੰਨਾ
ਇਹਦੇ ਕੋਲ ਸੰਦੀਪ ਸਿੰਘ 20 ਕਿਲੋ ਦੁੱਧ ਤਿਆਰ ਹੈ ਇਸ ਟਾਈਮ, ਦੁੱਧ ਤਿਆਰ ਇਹਨੂੰ ਪੰਜਵਾਂ ਛੇਵਾਂ ਦਿਨ ਹੈ ਸੂਈ ਨੂੰ।
ਹੁਣ ਇਸ ਟਾਈਮ ਹੈ ਜੀ? ਤਾਜ਼ੀ ਬਿਲਕੁਲ। ਲਓ ਜੀ, ਇਹ ਵੀ ਕਰੋ ਦਿਖਾਓ ਚੰਗੀ ਤਰ੍ਹਾਂ। ਆਹ ਦੇਖੋ, ਕਰੋਸਟਾ ਵੈੜ ਆ, ਥਣ ਤੁਹਾਨੂੰ ਇਹਦਾ ਬੜਾ ਜ਼ਬਰਦਸਤ ਲੱਗਾ।
ਐ ਥਣ ਤੁਹਾਨੂੰ ਵਿਖਾ ਦੀ, ਬਹੁਤ ਪਿਆਰਾ। ਇਹ ਗਰਲੈਂਡੋ ਸੰਦੀਪ ਸਿੰਘ ਹੈਂ, ਇਹ ਨਹੀਂ ਗਰਲੈਂਡੋ।
ਗਰਲੈਂਡੋ ਗਰਲੈਂਡੋ ਗਰੈਂਡੋ। ਠੀਕ ਹੈ ਜੀ ਭਾਜੀ, ਫਿਰ ਗਰਲੈਂਡੋ, ਫਿਰ ਗਰਲੈਂਡੋ ਹੀ ਇਹ ਆ ਕੇ ਨਹੀਂ?
ਵੇਖ ਸੰਦੀਪ ਸਿੰਘ, ਇੱਧਰ ਵਿਖਾ ਮਾੜੀ ਆ, ਫੇਸ ਕੁਆਲਿਟੀ ਵਿਖਾ।
ਨਾਰਾ ਨੂਰਾ ਰੋਜ਼ ਦਿਖਾ ਦੇ ਚੰਗੀ ਤਰ੍ਹਾਂ। ਠੀਕ ਆ ਬਾਜੀ, ਫਿਰ ਇਹਦਾ ਮੁੱਲ
ਇਹ ਸੰਦੀਪ ਸਿੰਘ ਭਾਅ ਬਹੁਤ ਜਾਇਜ਼ ਆ, ਮਿਲਦੀ ਨਹੀਂ ਵੈੜ ਇੰਨੇ ਰੁਪਈਏ। 70,000 ਚ 1000 ਛੋਟ ਕਰਾਂਗੇ, 69,000 ਦੀ।
70,000 ਦੀ ਜਾਂ 69,000 ਦੀ। ਤੇ ਆਹ ਹੈਗੀ ਗੱਬਣ।
ਇਹ ਗੱਬਣ ਸੰਦੀਪ ਸਿੰਘ ਬਹੁਤ ਸਿੱਧੀ ਸਾਦੀ, ਬਾਡੀ ਸਟਰਕਚਰ ਬਹੁਤ ਸੋਹਣਾ ਹੈ, ਠੰਡੀ ਸੀਲ ਹੈ ਤੇ ਆਪਣਾ ਹਫਤਾ ਕੁ ਲਊ ਸੂਣ ਚ, ਇਹ ਡਰਦੀ ਡੁਰਦੀ ਹੈ।
ਹਾਂ
ਉਹ
ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਇਹ ਫੇਸ ਕੁਆਲਿਟੀ ਵਿਖਾ ਇਹਦੀ। ਉਹ ਖਲੋਇਆ ਖਲੋਇਆ।
ਬਾਜੀ ਕਿੰਨਾ ਦੁੱਧ ਕਰ ਜੂਗੀ ਇਹ?
ਦੁੱਧ ਇੱਥੇ 24 25 ਕਿਲੋ ਦੇ ਦੂਗੀ।
24 25 ਕਿਲੋ ਹਨਾ?
ਕੁੜੀ ਜਿਹੀ ਨੂੰ ਉਹਦਾ ਰੱਸਾ ਨਹੀਂ ਪਾਇਆ ਕਿਸੇ ਨੇ ਕਦੀ, ਬਹੁਤ ਸਿੱਧੀ ਸਾਦੀ ਹੈ, ਲੰਬਾਈ ਲੰਬੂਈ ਬੜੀ ਵੱਛੀ ਦੀ।
ਹੂੰ ਹੂੰ ਇਹ ਵੀ ਅਜੇ ਹਫਤਾ ਨਹੀਂ ਸੂੰਦੀ ਅਜੇ, ਹਫਤਾ ਨਹੀਂ ਸੂੰਦੀ ਬਾਜੀ ਹਨਾ?
ਹਾਂ ਨਹੀਂ, ਹਫਤਾ ਲੈ ਜੂਗੀ, ਬਹੁਤ ਬਣੂ ਬਣੂਗੀ ਵੱਛੀ ਦੇ।
ਹੂੰ
ਐ ਰਾਜੀ ਰੂਜੀ ਸਿੱਧੀ ਗੱਟ ਵਰਗੀ ਹੈ।
ਇਹਦਾ ਮੁੱਲ?
ਇਹਦੀ ਸੰਦੀਪ ਸਿੰਘ 75,000, ਹਜ਼ਾਰ ਛੋੜ ਕਰ ਦਾਂਗੇ।
74,000 ਦੀ।
ਪੂਰੇ 74,000 ਦੀ।
ਚਲੋ ਲਓ ਜੀ, ਹੁਣ ਆ ਗਈ ਆ ਤੋਕੜ ਗੱਭਣ ਲੱਗਦੀ ਆ।
ਨਹੀਂ ਤੋ ਗੱਭਣ ਨਹੀਂ ਸੰਦੀਪ ਸਿੰਘ, ਮਹੀਨਾ ਕੁ ਹੋਇਆ ਇਹਨੂੰ।
ਅੱਛਾ।
ਇਹ ਅੱਜ ਹੀ ਲਈ ਆਪਣਾ, ਸਵੇਰੇ ਚੋਤੀ, ਚੋ ਕੇ ਲਿਆਂਦੀ ਆ।
ਦੁੱਧ ਕਿੰਨਾ?
ਦੁੱਧ ਇਹਦੇ ਕੋਲ 7 ਕਿਲੋ ਦੁੱਧ ਆ।
ਅੱਛਾ, 7 ਕਿਲੋ ਦੁੱਧ ਹੈਗਾ।
ਹਾਂ।
ਗੱਭਣ ਹੈ ਨਹੀਂ।
ਮਹੀਨਾ ਗਿਆ। ਉਹ ਆ ਕੇ ਕਰਦੇ ਕਰਮ ਆ ਕਿਸੇ ਦੇ ਅੱਗੇ।
ਲਓ ਜੀ, ਗੱਭਣ ਹੈ ਨਹੀਂ ਪਰ ਦੁੱਧ 7 ਕਿਲੋ ਆ।
ਹਾਂ, ਇੱਥੋਂ ਸੰਦੀਪ ਸਿੰਘ ਤਾਏ ਆਪਣੇ ਕੋਲ ਲਈ ਲਾਗੋਂ ਹੀ।
ਅੱਛਾ।
ਸਵੇਰੇ ਨੇ ਚੋਤੀ, ਉਹਨਾਂ ਦਾ ਮੇਰੀ ਸਲਾਹ ਵੇਚ ਦੇਣੀ, ਮੁੰਡੇ ਮੁੰਡੇ ਬਾਹਰ ਚਲ ਗਏ।
ਠੀਕ ਆ।
ਹਾਂ।
ਲਓ ਜੀ।
ਸੰਦੀਪ ਸਿੰਘ, ਬੜੇ ਜੋਬਨ ਤੇ ਮੈਂ ਹੁੰਦੀ ਆ।
ਨਹੀਂ ਹਾਂ,
ਇਹ 21 ਕਿਲੋ ਦੁੱਧ ਚਵਾ ਕੇ ਲਈ ਫਤਿਹ ਕਰੀਆਂ ਚੇਅਰਮੈਨ ਸਾਹਿਬ ਹੋਣਾਂ ਕੋਲੋਂ, ਅੰਮ੍ਰਿਤ ਕੋਲੋਂ।
ਅੱਛਾ, ਹਾਂਜੀ ਹਾਂਜੀ,
ਠੀਕ ਹੈ।
ਇਹ ਫਤਿਹਗੜ੍ਹ ਚੂੜੀਆਂ ਤੋਂ ਮਹੀਂ ਆਈ ਹੈ।
ਹਾਂ ਹੈ ਅਮਰਤ ਕੋਲ
ਅੰਮ੍ਰਿਤ ਕੋ ਮਹੀਂ ਲਈ, 21
ਇਹ ਭਾਜੀ ਅਮਰਤ ਕੋਲ ਆਈ ਮਹੀਂ।
ਮੈਂ ਆਇਆ ਥੋੜਾ ਫਿਰ ਬਾਜੀ ਗਾਂ
ਕਿਲੋ ਦੁੱਧ ਚਵਾ ਕੇ ਲਈ ਆ।
ਉਹਨਾਂ ਨਾਲ
ਸੰਭਾਲ ਦੇ ਸਿਰ ਤੇ ਆਣਾ।
ਉਹ ਤਾਂ ਫਿਰ ਮੁੰਡੇ ਮੁੰਡੇ ਬਾਹਰ ਚਲ ਗਏ, ਪੱਠੇ ਪੁੱਠੇ ਤਾਏ ਗਲੇ।
ਬਿਲਕੁਲ ਬਿਲਕੁਲ ਜੀ, ਆਹੀ ਚੱਕਰ ਆ ਜੀ। ਹਾਂ, ਤੇ ਰਾਣਾ ਜੀ ਫਿਰ ਇਹਦਾ ਮੁੱਲ ਕੀ ਆ?
ਇਹ ਸੰਦੀਪ ਸਿੰਘ ਅੱਜ 65,000 ਦੀ ਦੇ ਦਾਂਗੇ।
65,000 ਦੀ ਹੈ ਜੀ।
ਚਲੋ ਕਿਸੇ ਦੀ ਕਿਸਮਤ ਨਿਕਲ ਆਏ।
ਹਾਂਜੀ,
ਆਪਣਾ ਮਹੀਨਾ ਹੈਗਾ ਹੋਇਆ ਇਹਨੂੰ ਬਣੀ ਨੂੰ।
ਚਲੋ
ਬਹੁਤ ਸਾਫ, ਕੋਈ ਟੀਕਾ ਨਹੀਂ, ਕੁੱਖ ਨਹੀਂ, ਥਾਪੀ ਮਾਰ ਕੇ ਪਹਾੜਾ ਪਾ ਕੇ ਬਹਿ ਜਾਓ।
ਬਸ ਠੀਕ ਆ।
ਬਾਕੀ ਸੰਦੀਪ ਸਿੰਘ ਨੰਬਰ ਆਪਣਾ 9779612422, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।